ਦੋਸਤੋ, ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਬਠਿੰਡਾ ਸਬਜ਼ੀ ਮੰਡੀ ਤੇ ਰੇਟ। ਬਠਿੰਡਾ ਸਬਜ਼ੀ ਮੰਡੀ ਦੇ ਵਿੱਚ ਕਰੇਲਾ ਪੰਜਾਹ ਪਚਵੰਜਾ, ਬੈਂਗਣੀ ਪੱਚੀ ਰੁਪਏ ਕਿਲੋ। ਇਸ ਤਰ੍ਹਾਂ ਗੋਭੀ ਵਿਕੀ ਹੈ ਅੱਠ ਤੋਂ ਦਸ ਰੁਪਏ, ਹਰੀ ਮਿਰਚ ਵਿਕੀ ਹੈ ਅੱਸੀ ਤੋਂ ਨੱਬੇ, ਭਿੰਡੀ ਵਿਕੀ ਹੈ ਸੌ ਰੁਪਏ ਕਿਲੋ। ਇਹ ਸਭ ਥੋਕ ਮੰਡੀ ਦੇ ਰੇਟ ਨੇ। ਤੇ ਬੀਨਸ ਉਸੇ ਤਰ੍ਹਾਂ ਸੱਤਰ ਪਝੱਤਰ ਰੁਪਏ, ਗਾਜਰ ਵਿਕੀ ਹੈ ਦਸ ਤੋਂ ਬਾਰਾਂ ਰੁਪਏ, ਤੇਰਾਂ ਚੌਦਾਂ ਵੀ ਵਿਕੀ ਹੈ ਕੁਆਲਿਟੀ ਦੇ ਹਿਸਾਬ ਨਾਲ। ਤੇ ਮਿਰਚ ਦੀ ਗੱਲ ਕਰੀਏ ਤਾਂ ਮਿਰਚ ਹੈਗੀ ਹੈ ਪਝੱਤਰ ਤੋਂ ਅੱਸੀ ਰੁਪਏ। ਇਹ ਲੌਕੀ ਵਿਕੀ ਹੈ ਜੀ ਵੀਹ ਤੋਂ ਪੱਚੀ ਰੁਪਏ ਕਿਲੋ। ਤੇ ਸ਼ਿਮਲਾ ਮਿਰਚ ਵਿਕੀ ਹੈ ਪੈਂਤੀ ਤੋਂ ਅਠੱਤੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਥੋਕ ਮੰਡੀ ਦੇ ਰੇਟ ਨੇ। ਤੇ ਮਟਰ ਦਾ ਰੇਟ ਲਈਏ ਤਾਂ ਵੀਹ ਤੋਂ ਪੱਚੀ ਰੁਪਏ ਕਿਲੋ। ਹਾਲਾਂਕਿ ਸਵੇਰੇ ਮੰਡੀ ਖੁੱਲ੍ਹਣ ਦੇ ਰੇਟ ਨੇ ਤੇ ਸਮੇਂ ਦੇ ਅਨੁਸਾਰ ਇਹ ਵਾਧੇ ਘਟਦੇ ਰਹਿੰਦੇ ਨੇ। ਇਹ ਥੋਕ ਮੰਡੀ ਦੇ ਰੇਟ ਨੇ ਪ੍ਰਤੀ ਕਿਲੋ ਦੇ ਹਿਸਾਬ ਨਾਲ, ਤੇ ਜਿਹਦੇ ਵਿੱਚ ਕਈ ਤਰ੍ਹਾਂ ਦੀਆਂ ਕੁਆਲਿਟੀਆਂ ਆ ਜਾਂਦੀਆਂ, ਕਈ ਤਰ੍ਹਾਂ ਦੀਆਂ ਕਿਸਮਾਂ ਆ ਜਾਂਦੀਆਂ, ਉਸ ਹਿਸਾਬ ਨਾਲ ਰੇਟ ਵਾਧੇ ਘਟਦੇ ਰਹਿੰਦੇ ਨੇ। ਤੇ ਜੇ ਦੇਸੀ ਮਟਰ ਲਾਈਏ ਤਾਂ ਪੰਦਰਾਂ ਤੋਂ ਵੀਹ ਵਿਕਿਆ ਹੈਗਾ, ਰਿਲਾਇੰਸ ਦਾ ਮਟਰ ਲਾਈਏ ਤਾਂ ਵੀਹ ਤੋਂ ਪੱਚੀ ਰੁਪਏ ਤੱਕ ਵਿਕਿਆ ਸੀਗਾ। ਜੇਕਰ ਤੁਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਰੇਟ ਸੁਣਨਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ।